ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਓਏ ਰੌਲਾ ਨਾ ਪਾ ਗੁਰੂ। ਤੁਹਾਡੇ ਨਾਲ ਅੱਜ ਇੱਕ ਗੱਲ ਸਾਂਝੀ ਕਰਦੀ ਹਾਂ ਜੀ, ਤੁਹਾਡੀ ਵੀ ਰੂਹ ਖੁਸ਼ ਹੋ ਜੂ ਮੇਰੀ ਗੱਲ ਸੁਣ ਕੇ, ਪੂਰੇ ਖੁਸ਼ ਹੋਵੋਗੇ ਤੁਸੀਂ। ਤੁਹਾਨੂੰ ਐਡੀ ਵਧੀਆ ਗੁੱਡ ਨਿਊਜ਼ ਦੇਣ ਵਾਲੀ ਹਾਂ ਮੈਂ। ਤੁਸੀਂ ਮਤਲਬ ਐਨੇ ਕੁ ਭਾਵੁਕ ਹੋ ਜਾਓਗੇ ਕਿ ਤੁਹਾਡਾ ਮੱਲੋ ਮੱਲੀ ਬਾਣੀ ਪੜ੍ਹਨ ਨੂੰ ਜੀ ਕਰੂਗਾ। ਤੁਹਾਨੂੰ ਲੱਗੂਗਾ ਵੀ ਮੈਂ ਅਸੀਂ ਬਾਣੀ ਨਾਲ ਜੁੜ ਗਏ, ਬਾਣੀ ਪੜ੍ਹ ਗਏ। ਜਿਹੜੇ ਨਹੀਂ ਵੀ ਬਾਣੀ ਪੜ੍ਹਦੇ, ਜਿਹੜੇ ਕਹਿੰਦੇ ਵੀ ਸਾਥੋਂ ਉੱਠਿਆ ਨਹੀਂ ਜਾਂਦਾ, ਸਾਥੋਂ ਬਾਣੀ ਪੜ੍ਹਨ ਦਾ ਟਾਈਮ ਨਹੀਂ ਲੱਗਦਾ, ਸਾਥੋਂ ਐ ਨਹੀਂ, ਉਹ ਵੀ ਬਾਣੀ ਪੜ੍ਹਿਆ ਕਰਨਗੇ, ਮੇਰੀ ਗਰੰਟੀ ਆ, ਜਦੋਂ ਤੁਸੀਂ ਗੁੱਡ ਨਿਊਜ਼ ਸੁਣੋਗੇ। ਦੇਖੋ ਜੀ, ਉਹ ਵੀ ਮੇਰੀ ਵੀਡੀਓ ਦੇਖਣਗੇ। ਉਹਨਾਂ ਨੇ ਮਤਲਬ ਮੈਨੂੰ ਵੈਸੇ ਪੁੱਛ ਲਿਆ, ਉਹਨਾਂ ਦਾ ਬੇਟਾ ਬਿਮਾਰ ਰਹਿੰਦਾ, ਭੈਣ ਦਾ, ਭੈਣ ਦਾ ਨਾਮ ਆ ਹਰਜੀਤ। ਤੇ ਉਹ ਮਤਲਬ ਮੇਰੇ ਨਾਲ ਕਾਫੀ ਸਮੇਂ ਤੋਂ ਗੱਲ ਕਰਦੇ ਹੁੰਦੇ ਸੀਗੇ ਤੇ ਉਹ ਕਹਿੰਦੀ ਮੇਰਾ ਬੇਟਾ, ਮੈਂ ਉਹਨਾਂ ਨੂੰ ਆਖਿਆ ਨਾ, ਮੈਂ ਕਿਹਾ ਵੀ ਤੁਸੀਂ ਚੌਪਈ ਸਾਹਿਬ ਦੇ ਪੰਜ ਪਾਠ ਡੇਲੀ ਕਰਿਆ ਕਰੋ, ਮੈਂ ਕਿਹਾ ਕੋਲੇ ਜਲ ਰੱਖ ਲਿਆ ਕਰੋ, ਮੈਂ ਕਿਹਾ ਜਲ ਆਪਦੇ ਬੇਟੇ ਨੂੰ ਪਿਆ ਦਿਆ ਕਰੋ ਤੁਸੀਂ, ਮੈਂ ਕਿਹਾ ਉਹ 'ਚ ਬਾਣੀ ਪੜ੍ਹੀ ਜਾਂਦੀ ਹੈ, ਜਲ ਆਪਣੇ ਬੇਟੇ ਨੂੰ ਪਿਆ ਦਿਆ ਕਰੋ ਜਿਹੜਾ ਬਿਮਾਰ ਰਹਿੰਦਾ, ਮੈਂ ਕਿਹਾ ਉਹ ਵੀ ਠੀਕ ਹੋਣ ਲੱਗ ਜੂ। ਤੇ ਫਿਰ ਉਹਨਾਂ ਨੇ ਮੇਰੇ ਨਾਲ ਆਪਦੀਆਂ ਕਾਫੀ ਪ੍ਰੋਬਲਮਾਂ ਸ਼ੇਅਰ ਕੀਤੀਆਂ। ਉਹ ਕਹਿੰਦੀ ਵੀ ਦੀਦੀ ਦੁੱਖਾਂ ਚੋਂ ਕਿਵੇਂ ਨਿਕਲਿਆ ਜਾਵੇ। ਮੈਂ ਆਖਿਆ ਵੀ ਦੁੱਖਾਂ ਚੋਂ ਦੇਖੋ ਵੀਰੇ, ਤੁਹਾਨੂੰ ਮੈਂ ਮੈਂ ਝੂਠ ਮਾਰਾਂ, ਐਂ ਕਰ ਲਓ, ਬਾਹ ਕਰ ਲਓ, ਕੁਛ ਨਹੀਂ ਹੁੰਦਾ। ਦੁੱਖਾਂ ਚੋਂ ਨਿਕਲਣ ਲਈ ਮੈਂ ਕਿਹਾ ਵੀ ਕੁਛ ਨਾ ਕੁਛ ਕਰਨਾ ਪੈਂਦਾ। ਖਰੋ ਐਡੀ ਸਮਝਦਾਰ ਕੁੜੀ ਹੈ, ਬਹੁਤ ਸਿਆਣੀ ਸਮਝਦਾਰ। ਅੱਜ ਉਹਨੇ ਮੈਨੂੰ ਫੋਨ ਕੀਤਾ, ਅੱਜ ਉਹਨੇ ਜਾਣੀ ਕਿ ਅੱਜ ਫੋਨ ਆਇਆ ਉਹਦਾ ਤੇਰਾਂ ਤਰੀਕ 'ਚ। ਮੈਂ ਬੜੀ ਖੁਸ਼ ਹੋਈ, ਮੇਰੇ ਕੋਲੇ ਕਸਟਮਰ ਬੈਠਾ ਸੀ, ਮੈਂ ਫੋਨ ਹੈਂਡ ਫਰੀ ਕਰ ਰੱਖਿਆ ਸੀ। ਵੀ ਤੁਸੀਂ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸ਼ੋਅ ਕਰ ਸਕਦੇ ਵੀ ਮੈਂ ਇੰਨੀ ਖੁਸ਼ ਹਾਂ ਵੀ ਨਾਲੇ ਮੈਂ ਉਹਨੂੰ ਸਿਰਫ ਗੱਲ ਕਰਦੀ ਹਾਂ, ਮੈਂ ਉਹਨੂੰ ਦੇਖਿਆ ਤੱਕ ਨਹੀਂ ਵੀ ਉਹ ਭੈਣ ਕਿਹੋ ਜਿਹੇ ਆ ਵਿਚਾਰੇ, ਮੈਂ ਕਦੇ ਨਹੀਂ ਦੇਖਿਆ, ਕਿਉਂਕਿ ਨਾ ਹੀ ਉਹਨਾਂ ਨੇ ਤਾਂ ਮੈਨੂੰ ਦੇਖਿਆ ਹੋਣਾ, ਮੇਰੀਆਂ ਵੀਡੀਓ ਦੇਖਦੇ ਆ, ਬਟ ਮੈਂ ਨਹੀਂ ਦੇਖਿਆ। ਉਹ ਉਹ ਕਹਿੰਦੀ ਵੀ ਸਾਡੇ ਘਰੇ ਸਭ ਕੁਝ ਦਿੱਤਾ ਰੱਬ ਨੇ, ਵੀ ਪੈਸਾ ਟੱਕਾ ਸਭ ਕੁਝ ਆ, ਵੀ ਇੱਕ ਤਾਂ ਮੇਰਾ ਬੇਟਾ ਬਿਮਾਰ ਰਹਿੰਦਾ, ਵੀ ਇੱਕ ਮੈਂ ਮੇਰੀ ਇੱਛਾ ਸੀ ਵੀ ਮੈਂ ਗੌਰਮੈਂਟ ਜੋਬ ਕਰਾਂ, ਕਹਿੰਦੀ ਮੈਨੂੰ ਸ਼ੌਂਕ ਸੀ ਵੀ ਮੈਂ ਕੋਈ ਗੌਰਮੈਂਟ ਜੋਬ ਮੈਨੂੰ ਮਿਲੇ। ਤੇ ਉਹ ਮੇਰੇ ਨਾਲ ਜੁੜ ਕੇ ਗੱਲਾਂ ਕਰਦੇ ਰਹੇ। ਮੈਂ ਉਹਨੂੰ ਆਖਿਆ, ਮੈਂ ਕਿਹਾ ਭੈਣੇ ਵੀ ਮੈਂ ਤਾਂ ਜ਼ਿੰਦਗੀ 'ਚ ਇੱਕੋ ਹੀ ਚੀਜ਼ ਸਿੱਖੀ ਆ ਵੀ ਗੁਰਬਾਣੀ ਤੋਂ ਬਿਨਾਂ ਤੁਹਾਨੂੰ ਕਿਤੇ ਕੁਝ ਨਹੀਂ ਮਿਲਦਾ, ਵੀ ਗੁਰਬਾਣੀ ਮਹਾਰਾਜ ਦੀ ਪਾਠ ਐਸਾ ਚੀਜ਼ ਹੈ, ਮੈਂ ਕਿਹਾ ਤੁਹਾਨੂੰ ਬੜੇ ਬੜੇ ਦੁੱਖਾਂ ਚੋਂ ਕੱਢ ਲੈਂਦਾ। ਤੇ ਉਹ ਕਹਿੰਦੀ ਮੈਂ ਕਿਸੇ ਬਾਬੇ ਨਾਲ ਗੱਲ ਕੀਤੀ ਸੀ ਵੀ ਉਹ ਬਾਬੇ ਨੇ ਕਹਿੰਦੀ ਮੈਨੂੰ ਪਾਠ ਦੱਸੇ ਸੀ, ਬਟ ਮੇਰਾ ਮੁੜ ਕੇ ਕਹਿੰਦੀ ਉਹਨਾਂ ਨੇ ਫੋਨ ਨਹੀਂ ਚੁੱਕਿਆ ਤੇ ਕਹਿੰਦੀ ਵੀ ਫੋਨ ਨਹੀਂ ਚੱਕ ਰਹੇ, ਕਹਿੰਦੀ ਮੈਂ ਕੁਛ ਪੁੱਛਣਾ ਸੀ। ਮੈਂ ਕਿਹਾ ਵੀ ਦੇਖੋ ਮੈਂ ਬਾਹਲਾ ਤਾਂ ਕੁਛ ਜਾਣਦੀ ਨਹੀਂ, ਮੈਂ ਕਿਹਾ ਨਾ ਮੈਂ ਗਿਆਨਣ ਆ, ਮੈਨੂੰ ਤਾਂ ਇੱਕੋ ਹੀ ਪਤਾ ਵੀ ਆਪਾਂ ਤਾਂ ਗੁਰਬਾਣੀ ਨਾਲ ਜੁੜੇ ਹੋਏ ਹਾਂ। ਗੁਰਬਾਣੀ ਚੋਂ ਮੈਂ ਕਾਫੀ ਕੁਛ ਸਿੱਖਿਆ, ਜਿਹੜਾ ਮੈਨੂੰ ਲੋਕਾਂ ਨੇ ਨਹੀਂ ਨਾ ਸਿਖਾਇਆ, ਮੈਨੂੰ ਗੁਰਬਾਣੀ ਨੇ ਸਿਖਾਇਆ। ਸਬਰ, ਸਹਿਣਸ਼ੀਲਤਾ, ਸਾਰਾ ਕੁਛ ਮੈਨੂੰ ਵੀ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਕੀ ਚੀਜ਼ ਹੁੰਦੀ ਹੈ। ਦੇਖੋ ਵੀ ਜ਼ਿੰਦਗੀ ਦੇ ਵਿੱਚ ਇੱਕ ਰੂਲ ਬਣਾ ਲਓ, ਹੱਕ ਆਪਣਾ ਛੱਡੋ ਨਾ ਤੇ ਕਿਸੇ ਦਾ ਖਾਓ ਨਾ। ਜਿਸ ਚੀਜ਼ ਤੇ ਤੁਹਾਡੀ ਮਿਹਰ ਹੈ ਉਸੇ ਤੇ ਮਿਹਰ ਰੱਖੋ, ਪਰਾਈ ਚੀਜ਼ ਤੇ, ਦੂਜੇ ਦੀ ਚੀਜ਼ ਤੇ ਮਿਹਰ ਨਾ ਕਰੋ, ਠੀਕ ਹੈ। ਜੇ ਕੋਈ ਤੀਜਾ ਪਰਸਨ ਆ ਕੇ ਵਿੱਚ ਫਸਦਾ ਉਹਦੇ, ਤਾਂ ਉਹ ਗੁਨੇਗਾਰ ਹੁੰਦਾ, ਤੁਸੀਂ ਨਹੀਂ ਹੁੰਦੇ। ਤੀਜਾ ਹਮੇਸ਼ਾ ਪਰਸਨ ਮਤਲਬ ਗੁਨੇਗਾਰ ਹੁੰਦਾ। ਆਲਰੇਡੀ ਜਦੋਂ ਦੋ ਚੀਜ਼ਾਂ ਦੇ ਵਿੱਚ ਤੀਜਾ ਬੰਦਾ ਘੁਸਦਾ, ਉਹ ਤੀਜਾ ਹੀ ਗੁਨੇਗਾਰ ਹੁੰਦਾ, ਦੋ ਪਰਸਨ ਨਹੀਂ ਹੁੰਦੇ। ਦੋਨਾਂ ਚੋਂ ਚਲ ਇੱਕ ਹੋਊਗਾ ਜਿਹਨੇ ਨੂੰ ਜਗ੍ਹਾ ਦਿੱਤੀ ਹੋਣੀ ਹੈ। ਕਹਿਣ ਦਾ ਭਾਵ ਵੀ ਤੁਸੀਂ ਬਾਹਲਾ ਇੱਕ ਵਹਿਮ ਨਾ ਕਰਿਆ ਕਰੋ। ਉਹ ਭੈਣ ਵੀ ਥੋੜ੍ਹਾ ਜਿਹਾ ਜ਼ਿਆਦਾ ਥੋੜ੍ਹਾ ਵਹਿਮ ਕਰਦੇ ਸੀ। ਮੈਂ ਉਹਨੂੰ ਵਹਿਮਾਂ ਚੋਂ ਕੱਢਿਆ, ਮੈਂ ਕਿਹਾ ਤੁਸੀਂ ਇੰਨਾ ਵਹਿਮ ਨਾ ਕਰਿਆ ਕਰੋ, ਮੈਂ ਕਿਹਾ ਇੰਨਾ ਕੁਛ ਤਾਂ ਹੁੰਦਾ ਹੀ ਨਹੀਂ, ਮੈਂ ਕਿਹਾ ਜਿੰਨਾ ਤੁਸੀਂ ਬਣਾ ਲੈਂਦੇ ਹੋ। ਤੇ ਕਹਿੰਦੀ ਭੈਣੇ ਮੈਂ ਕੀ ਕਰਾਂ, ਕਹਿੰਦੀ ਮੇਰਾ ਬੇਟਾ ਵੀ ਠੀਕ ਰਹਿਣ ਲੱਗ ਜੇ ਤੇ ਮੈਨੂੰ ਜੋਬ ਮਿਲ ਜੇ, ਕਹਿੰਦੀ ਮੈਨੂੰ ਗੌਰਮੈਂਟ ਜੋਬ ਦਾ ਸ਼ੌਂਕ ਆ। ਦੇਖੋ ਉਹਦਾ ਬੇਟਾ ਕਾਫੀ ਬਿਮਾਰ ਸੀ, ਨਾਲੇ ਤਾਂ ਬੇਟੀ ਨੂੰ ਸਾਂਭਦੀ, ਨਾਲੇ ਘਰ ਨੂੰ ਸਾਂਭਦੀ, ਨਾਲੇ ਹਸਬੈਂਡ ਜੋਬ ਕਰਦੇ ਆ, ਉਹਨਾਂ ਦੀ ਕੇਅਰ ਕਰਦੀ, ਤੇ ਨਾਲੇ ਵੀ ਉਹਨਾਂ ਨੇ ਆਪਣੇ ਆਪ ਲਈ ਵੀ ਟਾਈਮ ਕੱਢਣਾ ਪੜ੍ਹਨ ਲਈ, ਪੜ੍ਹਾਈ ਵੀ ਕੀਤੀ। ਮੈਂ ਤੁਹਾਨੂੰ ਪਤਾ ਕੀ ਕਹਿੰਦੇ, ਕਹਿਣ ਦਾ ਭਾਵ ਵੀ ਬੰਦੇ ਦੇ ਜਿਹੜਾ ਸੁਪਨਾ ਨਾ ਉਹ ਸਾਕਾਰ ਹੁੰਦਾ ਹੁੰਦਾ ਹੰਡ। ਉਹ ਇੱਕ ਇੰਨੇ ਵਕਤਾਂ ਦੇ ਵਿੱਚੋਂ ਵੀ ਉਸ ਭੈਣ ਨੇ ਸਟੱਡੀ ਕੀਤੀ। ਬੱਚੇ ਦੋ ਦੋ ਬੱਚੇ ਆ ਭੈਣ ਦੇ, ਸਕੂਲ ਤੋਰਦੀ ਸੀ ਉਹਨਾਂ ਨੂੰ, ਉਹ ਛੋਟੇ ਆ ਬੱਚੇ, ਮੈਥੋਂ ਤਾਂ ਕਾਫੀ ਏਜ 'ਚ ਛੋਟੇ ਆ। ਤੇ ਉਹਨਾਂ ਨੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਤੋਰਨਾ, ਸਾਰੇ ਘਰ ਦੇ ਕੰਮ ਦੇਖਣੇ, ਹਸਬੈਂਡ ਨੂੰ ਡਿਊਟੀ ਤੋਰਨਾ, ਤੁਹਾਨੂੰ ਪਤਾ ਹੀ ਹੈ ਜਿਨ੍ਹਾਂ ਦੇ ਵੀ ਵਰਦੀਆਂ ਵੁਰਦੀਆਂ ਪ੍ਰੈਸ ਕਰਨੀਆਂ, ਬਹੁਤ ਕੁਛ ਹੁੰਦਾ। ਤੇ ਉਹ ਭੈਣ ਦਾ ਹੌਸਲਾ ਮਤਲਬ ਉੱਠ ਖੜਾ ਜਦੋਂ ਉਹਦੇ ਨਾਲ ਮੈਂ ਗੱਲ ਕੀਤੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਗੁਰਬਾਣੀ ਦੇ ਲੜ ਲੱਗ ਜਾ, ਚੁੱਪ ਕਰਕੇ ਗੁਰਬਾਣੀ ਦੇ ਲੜ ਲੱਗ ਜਾ। ਕਹਿੰਦੀ ਮੈਂ ਕੀ ਕਰਾਂ? ਮੈਂ ਕਿਹਾ ਤੂੰ ਜਪਜੀ ਸਾਹਿਬ ਤੇ ਚੌਪਈ ਸਾਹਿਬ ਤਾਂ ਕਰਦੀ ਆ? ਕਹਿੰਦੀ ਨਹੀਂ। ਉਹ ਮੇਰੇ ਕਹੇ ਤੋਂ ਗੁਟਕੇ ਸਾਹਿਬ ਲੈ ਕੇ ਆਈ। ਭੈਣ ਸੁਣਨਗੇ ਮੇਰੀ ਵੀਡੀਓ ਵੀ ਖੁਸ਼ ਹੋਣਗੇ। ਗੁਟਕੇ ਸਾਹਿਬ ਲੈ ਕੇ ਆਈ। ਫਿਰ ਮੈਂ ਉਹਨਾਂ ਨੂੰ ਮਰਿਆਦਾ ਦੱਸੀ। ਮੈਂ ਕਿਹਾ ਮਰਿਆਦਾ ਵੀ ਇਹੀ ਹੈ ਵੀ ਪਾਠ ਤੁਸੀਂ ਉੱਥੇ ਬਹਿ ਕੇ ਕਰਨਾ ਜਿੱਥੇ ਤੁਸੀਂ ਮਤਲਬ ਸਿਰਫ ਸਫਾਈ, ਜਾਣੀ ਕਿ ਨਹਾ ਧੋ ਕੇ ਬਹਿੰਦੇ ਹੋ, ਵੀ ਗ੍ਰਹਿਸਤੀ ਜੀਵਨ ਨਾ ਹੋਵੇ ਜਿੱਥੇ ਤੁਸੀਂ ਬਹਿ ਕੇ ਪਾਠ ਕਰਦੇ ਹੋ। ਬਹੁਤ ਵੱਡਾ ਪਾਪ ਹੁੰਦਾ ਵੀ ਤੁਸੀਂ ਜਿਵੇਂ ਬੈੱਡ ਆ, ਬੈੱਡ ਤੇ ਆਪਾਂ ਪੈਨੇ ਬਹਿੰਦੇ ਹਾਂ, ਤੁਸੀਂ ਸਮਝ ਰਹੇ ਹੋ, ਉੱਥੇ ਤੁਸੀਂ ਪਾਠ ਕਰਨਾ ਨਹੀਂ, ਇਹ ਨਹੀਂ ਹੁੰਦਾ। ਤੁਸੀਂ ਦੇਖਿਆ ਵੀ ਘਰਾਂ ਦੇ ਵਿੱਚ ਜਦੋਂ ਅਖੰਡ ਪਾਠ ਹੁੰਦੇ ਸੀ ਨਾ, ਤਾਂ ਇੱਕ ਗੁਰੂ ਘਰ ਦੇ ਵਿੱਚੋਂ ਬੈੱਡ ਲਿਆਂਦਾ ਜਾਂਦਾ ਸੀ ਜਾਂ ਨਵਾਂ ਬੈੱਡ ਲਿਆਂਦਾ ਜਾਂਦਾ ਸੀਗਾ। ਭਾਵ ਕਿ ਤੁਸੀਂ ਸੁੱਚਮ ਜ਼ਰੂਰੀ ਰੱਖਣੀ ਹੈ, ਸੁੱਚਮ ਤੋਂ ਬਿਨਾਂ ਵੀਰੇ ਕਦੇ ਪਾਠ ਲੱਗਦੇ ਨਹੀਂ ਹੈਗੇ ਗੇ। ਕਹਿਣ ਦਾ ਭਾਵ ਵੀ ਸਫਾਈ ਜ਼ਰੂਰੀ ਹੈ। ਹੁਣ ਸਾਡੇ ਛੋਟਾ ਜਿਹਾ ਇੱਕ ਮੰਦਿਰ ਬਣਿਆ ਹੋਇਆ, ਉੱਥੇ ਇੱਕ ਚਾਟ ਵਿਛੀ ਹੈ। ਜੇ ਤਾਂ ਮੇਰਾ ਸਰੀਰ ਠੀਕ ਹੈ ਤਾਂ ਮੈਂ ਚਾਟ ਤੇ ਬਹਿ ਕੇ ਪਾਠ ਕਰਦੀ ਹਾਂ। ਜੇਕਰ ਮੇਰਾ ਸਰੀਰ ਡਾਊਨ ਹੈ, ਵੀ ਨਹੀਂ ਬੈਠਿਆ ਜਾਂਦਾ, ਢੂਹੀ ਮੇਰੇ ਆਪਰੇਸ਼ਨ ਤਿੰਨ ਚਾਰ ਹੋਇਆ, ਟੀਕੇ ਲੱਗੇ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਮੈਂ ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ। ਮੇਰੇ ਤਿੰਨ ਚਾਰ ਆਪਰੇਸ਼ਨ ਹੋ ਗਏ, ਕਿੰਨੀਆਂ ਬਿਮਾਰੀਆਂ ਨਾਲ ਲੜ ਗਈ, ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ, ਖੁਸ਼ ਰਹਿੰਦੀ ਹਾਂ। ਅੱਖਾਂ 'ਚੋਂ ਪਾਣੀ ਵੀ ਆ ਜਾਂਦਾ ਵੀ ਜਦੋਂ ਮੈਨੂੰ ਯਾਦ ਆ ਜਾਂਦਾ ਵੀ ਮੈਂ ਇੰਨੇ ਵਕਤ ਕੱਟੇ, ਪਰ ਪਰਮਾਤਮਾ ਨੇ ਮੈਨੂੰ ਉਹਨਾਂ ਵਕਤਾਂ 'ਚੋਂ ਕੱਢਿਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦੀ ਹਾਂ, ਗੁਰੂ ਦੀ ਬਾਣੀ ਹੀ ਤੁਹਾਨੂੰ ਇਹਨਾਂ ਚੀਜ਼ਾਂ 'ਚੋਂ ਕੱਢੂ, ਹੋਰ ਕੁਛ ਨਹੀਂ ਕੱਢਦਾ ਜੀ। ਨਾ ਕੋਈ ਭੈਣ, ਨਾ ਭਰਾ, ਨਾ ਚਾਚਾ, ਨਾ ਤਾਇਆ। ਮੇਰੇ ਅੱਖਾਂ 'ਚੋਂ ਪਾਣੀ ਖੁਸ਼ੀ ਦਾ ਜੀ, ਸਹੀ ਪੁੱਛੋ ਤਾਂ ਮੈਨੂੰ ਖੁਸ਼ੀ ਆ ਵੀ ਉਹ ਭੈਣ ਨੂੰ ਜੌਬ ਮਿਲ ਗਈ। ਤੁਹਾਨੂੰ ਮੈਂ ਪਹਿਲੀਆਂ 'ਚ ਹੀ ਦੱਸਤਾ, ਗੁੱਡ ਨਿਊਜ਼।
ਉਹਨੂੰ ਮੈਂ ਦੱਸਤਾ, ਮੈਂ ਕਿਹਾ ਤੂੰ ਪੰਜ ਪਾਠ ਚੌਪਈ ਸਾਹਿਬ ਦੇ ਡੇਲੀ ਕਰਨੇ ਆ। ਮੈਂ ਕਿਹਾ ਮੇਰੀ ਭੈਣ ਉਸ ਟਾਈਮ ਕਰਨੇ ਆ ਵੀ ਤੂੰ ਪੰਜੇ ਪਾਠ ਕਰਕੇ ਉੱਠੇ, ਉਹਦੇ ਵਿੱਚ ਕਿਸੇ ਨਾਲ ਬੋਲੀਂ ਨਾ, ਜਗ੍ਹਾ ਤੇਰੀ ਸਾਫ਼ ਸੁਥਰੀ ਸੁੱਚੀ ਹੋਣੀ ਚਾਹੀਦੀ ਆ, ਨੀਤ ਤੇਰੀ ਸੁੱਚੀ ਹੋਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਤੂੰ ਇੱਕ ਪਾਸੇ ਪਾਠ ਕਰੀ ਜਾਵੇਂ, ਦੂਜੇ ਪਾਸੇ ਲੋਕਾਂ ਦੇ ਦੇ ਮਨਾਂ 'ਚ ਆਪਦੇ ਲਈ ਈਰਖਾ ਪਾਲੋ। ਸਭ ਤੋਂ ਪਹਿਲਾਂ ਤਾਂ ਈਰਖਾ ਪਾਲਣੀ ਛੱਡ ਦਿਓ, ਰੱਬ ਤੇ ਛੱਡ ਦਿਓ, ਜਿਹੜਾ ਤੁਹਾਡੇ ਨਾਲ ਕਰਦਾ ਆਪੇ ਭਰੂਗਾ। ਥੋੜ੍ਹਾ ਜਿਹਾ ਸਬਰ ਜ਼ਰੂਰੀ ਹੈ। ਜਦੋਂ ਤੁਸੀਂ ਸਬਰ ਤੋੜ ਲੈਂਦੇ ਹੋ ਨਾ, ਉਦੋਂ ਕੁਛ ਨਹੀਂ ਹੁੰਦਾ। ਸਬਰ ਦੇ ਨਾਲ ਸਭ ਕੁਛ ਮਿਲ ਜਾਂਦਾ। ਠੀਕ ਹੈ ਜੀ, ਮੈਂ ਤੁਹਾਡੇ ਸਾਹਮਣੇ ਬੈਠੀ ਹਾਂ ਵੀ ਮੈਨੂੰ ਸਬਰ ਦੇ ਨਾਲ ਸਭ ਕੁਛ ਮਿਲਿਆ। ਬਹੁਤ ਕੁਛ ਝੱਲਿਆ ਮੈਂ, ਤਿਰਸਕਾਰ, ਸਭ ਕੁਛ। ਲੋਕ ਤੁਹਾਨੂੰ ਪਤਾ ਹੀ ਹੈ ਵੀ ਇੱਕ ਔਰਤ ਤੇ ਕੀ ਕੀ ਉਂਗਲਾਂ ਚੱਕਦੇ ਆ, ਤੁਸੀਂ ਸਾਰੇ ਸਮਝਦਾਰ ਹੋ। ਸਮਝਾਉਣਾ ਮੈਨੂੰ ਕੋਈ ਇੰਨਾ ਲੱਗਦਾ ਨਹੀਂ ਵੀ ਤੁਹਾਨੂੰ ਪੈਣਾ ਗਾ। ਸਭ ਪਤਾ ਤੁਹਾਨੂੰ ਵੀ ਲੋਕ ਇੱਕ ਔਰਤ ਤੇ ਕੀ ਕੀ ਉਂਗਲਾਂ ਚੱਕਦੇ ਆ, ਬਿਨਾਂ ਮਤਲਬ ਲਾ ਬਿਨਾਂ ਮਤਲਬ ਲਾ ਉਹਨੂੰ ਕਚਹਿਰੀ 'ਚ ਖੜ੍ਹਾ ਕਰ ਦਿੰਦੇ ਆ। ਠੀਕ ਹੈ ਜੀ। ਉਹ ਭੈਣ ਨੇ ਪੰਜ ਪਾਠ ਚੌਪਈ ਸਾਹਿਬ ਦੇ ਸ਼ੁਰੂ ਕਰੇ, ਮੈਨੂੰ ਲੱਗਦਾ ਡੇਢ ਤੋਂ ਦੋ ਮਹੀਨੇ ਹੋ ਗਏ ਉਹਨਾਂ ਨੂੰ ਪਾਠ ਕਰਦਿਆਂ ਨੂੰ। ਚੌਪਈ ਸਾਹਿਬ ਦੇ ਪੰਜ ਪਾਠ ਕਰਦੀ ਸੀ ਉਹ। ਮਤਲਬ ਉਹ ਇਹ ਤੋਂ ਪਹਿਲਾਂ ਜਦੋਂ ਮੇਰੇ ਨਾਲ ਗੱਲ ਕਰਦੀ ਸੀ, ਉਹ ਰੋਂਦੀ ਹੁੰਦੀ ਸੀ ਆਪਦੇ ਬੇਟੇ ਦੀ ਟੈਨਸ਼ਨ ਨੂੰ ਲੈ ਕੇ ਵੀ ਮੇਰਾ ਬੇਟਾ ਬਿਮਾਰ ਰਹਿੰਦਾ, ਆਪਣੀ ਟੈਨਸ਼ਨ ਨੂੰ ਲੈ ਕੇ ਵੀ ਮੇਰਾ ਸ਼ੌਂਕ ਹੈ, ਮੇਰੀ ਪੜ੍ਹਾਈ ਰੁਲ ਰਹੀ ਹੈ, ਮੇਰਾ ਸ਼ੌਂਕ ਹੈ ਸਰਕਾਰੀ ਜੋਬ ਦਾ ਤੇ ਮੈਨੂੰ ਪੜ੍ਹਨ 'ਚ ਦਿੱਕਤ ਆ ਰਹੀ ਹੈ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭੈਣ ਤੁਸੀਂ ਚੌਪਈ ਸਾਹਿਬ ਦੇ ਪੰਜ ਪਾਠ ਡੇਲੀ ਕਰਨੇ ਆ, ਜਦੋਂ ਟਾਈਮਿੰਗ ਕੋਈ ਨਹੀਂ, ਆਥਣੇ, ਤੜਕੇ, ਸੁਬਾਹ, ਦੁਪਹਿਰੇ, ਸ਼ਾਮ, ਜਦੋਂ ਮਰਜ਼ੀ ਤੁਹਾਡੇ ਕੋਲੇ ਟਾਈਮ ਹੋਵੇ, ਤੁਸੀਂ ਪੰਜ ਪਾਠ ਚੌਪਈ ਸਾਹਿਬ ਦੇ ਲਗਾਤਾਰ ਕਰਨੇ ਆ, ਬਿਨਾਂ ਬੋਲੇ, ਬਿਨਾਂ ਉੱਠੇ। ਜਿੱਥੇ ਬਹਿ ਗਏ, ਮੈਂ ਕਿਹਾ ਪਲਾਥਾ ਮਾਰ ਕੇ ਪਾਠ ਕਰਕੇ ਉੱਠਣਾ। ਇੱਕ ਮੈਂ ਦੱਸਿਆ ਸਾਨੂੰ ਰਾਤ ਨੂੰ ਰਾਤ ਨੂੰ ਪਾਠ ਕਰਨਾ, ਸਿਰਫ ਚੌਵੀ ਮਿੰਟ ਪਾਠ ਕਰਨਾ। ਮੈਂ ਕਿਹਾ ਉਹ ਪਤਾ ਨਹੀਂ ਭੈਣ ਨੇ ਕੀਤਾ ਕਿ ਨਹੀਂ ਕੀਤਾ, ਕਿਉਂਕਿ ਉਹਦਾ ਜ਼ਿਕਰ ਨਹੀਂ ਹੋਇਆ ਉਹਦੇ ਮੇਰੇ ਨਾਲ ਵੀ ਉਹਨੇ ਕੀਤਾ ਜਾਂ ਨਹੀਂ ਕੀਤਾ। ਪਰ ਉਹਨੇ ਚੌਪਈ ਸਾਹਿਬ ਦੇ ਪੰਜ ਪਾਠ ਡੇਲੀ ਕੀਤੇ ਤੇ ਭੈਣ ਦਾ ਪੇਪਰ ਹੋ ਗਿਆ ਤੇ ਭੈਣ ਦਾ ਨੰਬਰ ਆ ਗਿਆ ਲਿਸਟ 'ਚ ਤੇ ਭੈਣ ਨੂੰ ਜੌਬ ਮਿਲ ਗਈ। ਅੱਜ ਉਹ ਮੈਨੂੰ ਲੱਗਦਾ ਵੀ ਉਹ ਤੋਂ ਖੁਸ਼ੀ ਨਹੀਂ ਸੀ ਚੱਕੀ ਜਾਂਦੀ, ਇੰਨੀ ਖੁਸ਼ ਉਹ, ਉਹਨੂੰ ਗੌਰਮੈਂਟ ਜੌਬ ਮਿਲ ਗਈ। ਨਾਲੇ ਉਹ ਕਹਿੰਦੀ ਦੀਦੀ ਮੇਰਾ ਬੇਟਾ ਅੱਗੇ ਨਾਲੋਂ ਠੀਕ ਹੋਣ ਲੱਗ ਗਿਆ। ਸੱਚੀ ਪੁੱਛੋ ਭੈਣ ਨੇ ਤਾਂ ਮੇਰੇ ਨਾਲ ਗੱਲ ਕਰਕੇ ਫੋਨ ਕੱਟਤਾ, ਮੇਰਾ ਮਗਰੋਂ ਰੋਣ ਨਿਕਲੀ ਗਿਆ। ਰੋਣ ਇਸ ਕਰਕੇ ਨਿਕਲਦਾ ਸੀ, ਮੈਂ ਕਿਹਾ ਯਾਰ ਵੀ ਲੋਕ ਊਈਂ ਭੜਕਦੇ ਤੁਰੇ ਫਿਰਦੇ ਆ, ਵੀ ਪਰਮਾਤਮਾ ਆਪਣੇ ਅੰਗ ਸੰਗ ਹੁੰਦਾ, ਆਪਾਂ ਉਹਨੂੰ ਪਛਾਣ ਨਹੀਂ ਸਕਦੇ ਹਨਾ। ਉੱਧਰ ਵਾਗੇ ਇੱਧਰ ਵਾਗੇ ਹਨਾ, ਵੀ ਵਿਹਲੇ ਟਾਈਮ ਪਾਸ ਕਰਦੇ ਤੁਰੇ ਫਿਰਦੇ ਆ, ਪਰ ਰੱਬ ਦੇ ਲੜ ਨਹੀਂ ਲੱਗਦੇ। ਰੱਬ ਦੇ ਲੜ ਲੱਗੀ ਆ ਉਹ ਭੈਣ, ਅੰਤਾਂ ਦੀ ਦੁਖੀ ਸੀ, ਉਹ ਵੀਡੀਓ ਮੇਰੀ ਵੀ ਸੁਣੂਗੀ। ਤੇ ਅੱਜ ਉਹ ਮੈਨੂੰ ਲੱਗਦਾ ਇੰਨੀ ਖੁਸ਼ ਹੈ, ਮੈਂ ਉਹਨੂੰ ਚੌੜ ਕਰਦੀ ਨੇ ਕਹਿੰਦਾ, ਮੈਂ ਕਿਹਾ ਮੇਰੀ ਪਾਰਟੀ, ਕਹਿੰਦੀ ਮੈਂ ਤੈਨੂੰ ਸਪੈਸ਼ਲ ਪਾਰਟੀ ਦੇਣ ਆਊਂਗੀ। ਉਹ ਪਾਰਟੀ ਦਿੱਤਿਆਂ ਨੂੰ ਵੱਧ ਹੋ ਗਿਆ ਵੀ ਉਹਨੇ ਮੈਨੂੰ ਯਾਦ ਰੱਖਿਆ, ਮੈਨੂੰ ਫੋਨ ਕੀਤਾ, ਸਭ ਤੋਂ ਪਹਿਲਾਂ ਮੈਨੂੰ ਦੱਸਿਆ ਭੈਣੇ ਮੇਰਾ ਨੰਬਰ ਆ ਗਿਆ, ਮੈਨੂੰ ਜੌਬ ਮਿਲ ਗਈ।
ਤੇ ਮੈਂ ਬੇਟੇ ਨੂੰ ਪਾਣੀ ਪਿਆਉਂਦੀ ਸੀ ਚੌਪਈ ਸਾਹਿਬ ਦੇ ਪਾਠ ਵਾਲਾ, ਮੇਰਾ ਬੇਟਾ ਵੀ ਅੱਗੇ ਨਾਲੋਂ ਕਾਫੀ ਠੀਕ ਹੈ। ਭਾਵ ਉਹ ਭੈਣ ਦੀ ਸਰਧਾ ਸੱਚੀ ਸੀ। ਮੈਂ ਉਹਨੂੰ ਤਿੰਨ ਚਾਰ ਗੱਲਾਂ ਕਹੀਆਂ ਸੀ, ਮੈਂ ਕਿਹਾ ਮੇਰੀ ਭੈਣ ਇੱਕ ਤਾਂ ਚੁਗਲੀ ਨਾ ਕਰੀ, ਇੱਕ ਕਿਸੇ ਦੀ ਗੱਲ 'ਚ ਹਿੱਸਾ ਨਾ ਲਈ, ਕੋਈ ਪਾਟੇ ਕੱਪੜੇ ਪਾਈ ਜਾਂਦਾ ਤਾਂ ਵੀ ਟਿੱਪਣੀ ਨਹੀਂ ਕਰਨੀ, ਕੋਈ ਸ਼ਾਰਟ ਪਾਈ ਜਾਂਦਾ ਤਾਂ ਵੀ ਟਿੱਪਣੀ ਟਿੱਪਣੀ ਨਹੀਂ ਕਰਨੀ। ਮੈਂ ਕਿਹਾ ਹਰ ਇੱਕ ਬੰਦਾ ਇੱਥੇ ਆਪਦੇ ਕਰਮ ਭੋਗਦਾ ਤੁਰਿਆ ਫਿਰਦਾ, ਆਪਾਂ ਐਵੇਂ ਨਿੰਦਿਆ ਕਰਕੇ ਪਾਪਾਂ ਦੇ ਭਾਗੀ ਬਣ ਜਾਂਦੇ ਹਾਂ। ਸੋ ਭੈਣ ਹਰਜੀਤ, ਮੇਰੇ ਵੱਲੋਂ ਤੈਨੂੰ ਬਹੁਤ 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 ਵਧਾਈਆਂ, ਮੈਂ ਬਹੁਤ ਖੁਸ਼ ਹਾਂ। ਮੈਨੂੰ ਇਹ ਲੱਗਦਾ ਮੇਰੀ ਛੋਟੀ ਸਿਸਟਰ ਨੂੰ ਜੌਬ ਮਿਲ ਗਈ ਤੇ ਸ਼ੁਕਰ ਆ ਉਸ ਵਾਹਿਗੁਰੂ ਦਾ ਵੀ ਤੇਰਾ ਬੱਚਾ ਵੀ ਠੀਕ ਹੋਣ ਲੱਗ ਗਿਆ। ਦੇਖੋ ਜੀ ਚੌਪਈ ਸਾਹਿਬ ਦੀ ਸ਼ਕਤੀ ਦੇਖੋ ਤੁਸੀਂ ਵੀ, ਉਹ ਭੈਣ ਦੇ ਚਿਹਰਾ ਜਿਹੜਾ ਬਾਰ-ਬਾਰ ਮੈਨੂੰ ਜਦੋਂ ਫੋਨ ਕਰਦੇ ਸੀ ਉਹ ਰੋਂਦੇ ਹੁੰਦੇ ਸੀ, ਤੇ ਅੱਜ ਉਹਨਾਂ ਨੇ ਮੇਰੇ ਨਾਲ ਹੱਸ ਕੇ ਗੱਲ ਕੀਤੀ ਤੇਰਾਂ ਤਰੀਕ ਬਾਰ੍ਹਵੇਂ ਮਹੀਨੇ ਦੀ ਤੇਰਾਂ ਤਰੀਕ ਨੂੰ, ਤੇ ਉਹ ਭੈਣ ਨਾਲੋਂ ਜ਼ਿਆਦਾ ਖੁਸ਼ੀ ਮੈਨੂੰ ਹੋਈ ਹੋਈ ਹੈ ਵੀ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਨੇ ਉਹਦੀ ਸੁਣੀ। ਮੈਂ ਕਹਿੰਦੀ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀ ਸੁਣ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਗੁਰਬਾਣੀ ਨਾਲ ਜੁੜਨਾ ਤਾਂ ਸੱਚੇ ਦਿਲੋਂ ਜੁੜੋ ਪਲੀਜ਼। ਉਹ ਕਹਿੰਦੇ ਹੁੰਦੇ ਨਾ ਕਿ ਰਾਮ ਰਾਮ ਜਪਣਾ ਤੇ ਪਰਾਇਆ ਮਾਲ ਆਪਣਾ, ਉਹ ਕੰਮ ਕਦੇ ਨਾ ਕਰੋ ਵੀ ਉੱਤੋਂ ਰੱਬ ਦਾ ਨਾਮ ਲੈਣਾ ਤੇ ਵਿੱਚੋਂ ਬੇਈਮਾਨੀ ਰੱਖਣੀ ਆ, ਉਹਦਾ ਹੱਕ ਖਾਣਾ। ਕਦੇ ਵੀ ਕਿਸੇ ਤੇ ਪਰਾਇਆ ਹੱਕ ਨਹੀਂ ਖਾਣਾ। ਜੇ ਤੁਹਾਡੇ ਰੂਲ ਤੇ ਅਸੂਲ ਸਹੀ ਆ ਨਾ, ਤੇ ਗੁਰਬਾਣੀ ਨੇ ਤੁਹਾਡੇ ਤੇ ਰੰਗ ਚੜਾਉਣਾ ਹੀ ਚੜਾਉਣਾ। ਐਸਾ ਰੰਗ ਚੜੂਗਾ ਤੁਹਾਡੇ ਤੇ, ਨਾ ਤਾਂ ਫਿਰ ਤੁਸੀਂ ਬੇਈਮਾਨੀ ਕਰ ਸਕਦੇ ਹੋ, ਨਾ ਤੁਸੀਂ ਕਿਸੇ ਦਾ ਬੁਰਾ ਸੋਚ ਸਕਦੇ ਹੋ, ਚਾਹ ਕੇ ਵੀ ਤੁਸੀਂ ਕਿਸੇ ਦਾ ਮਾੜਾ ਨਹੀਂ ਕਰ ਸਕਦੇ। ਉਦੋਂ ਤੁਸੀਂ ਸਮਝ ਲਓ ਵੀ ਹੁਣ ਤੁਸੀਂ ਗੁਰਬਾਣੀ ਨਾਲ ਦਿਲੋਂ ਜੁੜ ਚੁੱਕੇ ਹੋ, ਜਦੋਂ ਤੁਹਾਡੀ ਇੱਥੋਂ ਆਵਾਜ਼ ਆਉਣ ਲੱਗ ਗਈ ਵੀ ਨਾ ਮੈਂ ਨਹੀਂ ਇਹ ਕਰਦਾ, ਨਾ ਮੈਂ ਨਹੀਂ ਇਹ ਦਬਦਾ, ਨਾ ਮੈਂ ਨਹੀਂ ਨਿੰਦਿਆ ਕਰਦਾ, ਮੈਂ ਨਹੀਂ ਨਰਕਾਂ ਨੂੰ ਜਾਣਾ। ਇਹ ਗੱਲਾਂ ਜਦੋਂ ਤੁਹਾਡੇ ਅੰਦਰ ਆਉਣ ਲੱਗ ਗਈਆਂ, ਸਮਝ ਲਓ ਵੀ ਗੁਰਬਾਣੀ ਤੁਹਾਡੇ ਅੰਦਰ ਘਰ ਕਰ ਗਈ। ਚਾਹ ਕੇ ਵੀ ਤੁਸੀਂ ਕਿਸੇ ਦਾ ਹੱਕ ਨਹੀਂ ਖਾ ਸਕਦੇ। ਜਿਵੇਂ ਅੱਜ ਮੈਂ ਆ, ਮੈਂ ਕੌਣ ਆ, ਮੈਨੂੰ ਤਾਂ ਗੁਰੂ ਮਹਾਰਾਜ ਨੇ ਆਪਦੇ ਨਾਲ ਜੋੜਿਆ ਵੀ ਮੈਂ ਅੱਜ ਵੀ ਤਖਤ ਤੇ ਚੜ੍ਹ ਕੇ ਗੱਲ ਕਹਿ ਸਕਦੀ ਹਾਂ ਵੀ ਆਪਾਂ ਕਦੇ ਕਿਸੇ ਦੀ ਚੀਜ਼ ਨਹੀਂ ਦੱਬੇ, ਨਾ ਮੁੱਕਰਿਆ। ਗਰੀਬੀ ਵੀ ਵੇਖੀ ਹੈ, ਬਹੁਤ ਗਰੀਬੀ ਦੇਖੀ ਹੈ, ਪਰ ਹੱਕ ਜਾਂ ਕਿਸੇ ਦੀ ਚੀਜ਼ ਲੈ ਕੇ ਨਾ ਮੁੱਕਰਿਆ ਨਾ ਦੱਬਿਆ। ਉਹਦੇ ਭਾਣੇ 'ਚ ਖੜੇ ਸੀ ਤੇ ਅੱਜ ਉਹਨੇ ਬਾਂਹ ਫੜ ਕੇ ਨਾ ਚੁੱਕ ਲਿਆ ਵੀ ਸਾਨੂੰ ਵੀ ਐਨ ਹੱਸਦਿਆਂ ਵਸਦਿਆਂ 'ਚ ਕਰਤਾ ਜੀ। ਜਿਹੜੇ ਮੈਂ ਵੀ ਬਹੁਤ ਮਾੜਾ ਟਾਈਮ ਦੇਖਿਆ, ਵਾਧੂ ਮਾੜਾ ਟਾਈਮ ਦੇਖਿਆ, ਪਰ ਮੈਂ ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ। ਬਸ ਇੱਕੋ ਹੀ ਪੈਣ ਵੇਲੇ ਉੱਠਣ ਵੇਲੇ ਹੀ ਅਰਦਾਸ ਕਰਦੀ ਸੀ, ਮਾਲਕਾ ਜਿਵੇਂ ਤੂੰ ਲੋਕਾਂ ਨੂੰ ਅਮੀਰ ਬਣਾਇਆ ਨਾ ਮੈਨੂੰ ਵੀ ਬਣਾਏਗਾ, ਜਿਵੇਂ ਤੂੰ ਲੋਕਾਂ ਦੀ ਮਦਦ ਕੀਤੀ ਰੱਬ ਪਰਮਾਤਮਾ ਮੇਰੀ ਵੀ ਕਰੇਗਾ। ਅੱਜ ਮੈਂ ਬਹੁਤ ਖੁਸ਼ ਹਾਂ ਆਪਦੀ ਜ਼ਿੰਦਗੀ 'ਚ। ਗੁਰਬਾਣੀ ਨੇ ਸਾਡੇ ਘਰੇ ਐਸੇ ਰੰਗ ਚੜਾਏ ਆ, ਉਹ ਗੁਰਬਾਣੀ ਦੇ ਰੰਗ ਚੜ੍ਹਿਆ ਤੇ ਦੋਨੇ ਬੱਚੇ ਵੀ ਮੇਰੀ ਆਗਿਆ 'ਚ ਨੇ ਵੀ ਮੇਰੇ ਬਿਨਾਂ ਪੁੱਛੇ ਵਿਚਾਰੇ ਦਸ ਰੁਪਏ ਵੀ ਨਹੀਂ ਲਾਉਂਦੇ। ਆਪਾਂ ਅੱਜ ਦੀ ਗੱਲ ਕਰਦੇ ਹੁੰਦੇ, ਆਪਾਂ ਕੱਲ੍ਹ ਦੀ ਨਹੀਂ ਕਰਦੇ। ਸੋ ਮੇਰੀ ਵੀਡੀਓ ਲੰਬੀ ਹੋ ਚੱਲੀ ਹੈ। ਸੋ ਭੈਣ ਨੂੰ ਬਹੁਤ ਬਹੁਤ ਵਧਾਈਆਂ, ਨੂੰ ਨੌਕਰੀ ਮਿਲ ਗਈ। ਤੇ ਤੁਸੀਂ ਵੀ ਜੁੜੋ ਗੁਰਬਾਣੀ ਦੇ ਨਾਲ, ਚੌਪਈ ਸਾਹਿਬ ਕਰੋ, ਜਪਜੀ ਸਾਹਿਬ ਕਰੋ, ਜਦੋਂ ਵੀ ਟਾਈਮ ਮਿਲਦਾ ਗੁਰਬਾਣੀ ਨਾਲ ਜ਼ਰੂਰ ਜੁੜੋ, ਰੱਬ ਦਾ ਨਾਮ ਲਓ। ਤੇ ਜਦੋਂ ਤੁਹਾਡੇ ਤੇ ਰੰਗ ਚੜ੍ਹਨ ਲੱਗੇ ਤੇ ਫਿਰ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸੋ, ਜਿਵੇਂ ਭੈਣ ਨੇ ਦੱਸਿਆ। ਬਹੁਤੀਆਂ ਨੇ ਇੱਕ ਇੱਕ ਨੇ ਸੱਚ ਮੈਨੂੰ, ਮੈਂ ਤੁਹਾਨੂੰ ਦੱਸਿਆ ਹੀ ਸੀਗਾ, ਭੈਣ ਨੇ ਮੈਨੂੰ ਬਾਹਰੋਂ ਵੀ ਫੋਨ ਕੀਤਾ ਸੀ, ਕਹਿੰਦੀ ਮੈਂ ਤੁਹਾਡੇ ਵੀ ਜਦੋਂ ਮੈਂ ਤੁਹਾਡੇ ਕਹੇ ਅਨੁਸਾਰ ਗੁਰਬਾਣੀ ਪੜ੍ਹਨ ਲੱਗੀ ਤੇ ਮੈਨੂੰ ਕੰਮ ਮਿਲ ਗਿਆ, ਉਹਨੂੰ ਬਾਹਰ ਕੰਮ ਨਹੀਂ ਸੀ ਮਿਲਦਾ।
ਸੋ ਵੀਡੀਓ ਦੇ ਵਿੱਚ ਮੈਥੋਂ ਕੋਈ ਵੀ ਗਲਤ ਸ਼ਬਦ ਬੋਲਿਆ ਗਿਆ ਹੋਵੇ, ਗਲਤੀ ਨਾਲ ਬੋਲਿਆ ਜਾਂਦਾ ਜੀ, ਕਈ ਵਾਰੀ ਨਹੀਂ ਪਤਾ ਲੱਗਦਾ, ਗਲਤੀ ਦੇ ਇਨਸਾਨ ਪੁਤਲਾ ਹੁੰਦਾ ਜੀ। ਸੋ ਮੈਂ ਮਾਫੀ ਚਾਹੁੰਦੀ ਹਾਂ। ਮੈਂ ਕਦੇ ਵੀ ਕਦੇ ਨਹੀਂ ਸੋਚਿਆ ਵਾਹਿਗੁਰੂ ਨੂੰ ਜਾਣ ਕੇ ਵੀ ਮੈਂ ਕਿਸੇ ਦੀ ਆਤਮਾ ਤੇ ਸੱਟ ਮਾਰਾਂ ਜਾਂ ਕਿਸੇ ਧਰਮ ਦੇ ਖਿਲਾਫ ਬੋਲਾਂ ਜਾਂ ਕਿਸੇ ਨੂੰ ਮਾੜਾ ਕਹਾਂ, ਇਹ ਤਾਂ ਮੇਰੀ ਸੋਚ ਹੀ ਹੈ ਨਹੀਂ ਜੀ। ਮੈਂ ਤਾਂ ਕਹਿੰਦੀ ਹਾਂ ਵੀ ਰੱਬ ਦਾ ਨਾਂ ਲਓ, ਜਿਵੇਂ ਮਰਜ਼ੀ ਲਓ, ਜਿਹੜੇ ਮਰਜ਼ੀ ਧਰਮ ਨੂੰ ਮੰਨੋ, ਬਸ ਰੱਬ ਨੂੰ ਜੁੜੋ। ਜਿਹੜਾ ਰੱਬ ਨਾਲ ਜੁੜ ਜਾਂਦਾ ਜੀ, ਉਹ ਚਾਹ ਕੇ ਵੀ ਕਿਸੇ ਦਾ ਮਾੜਾ ਨਹੀਂ ਕਰ ਸਕਦਾ। ਸੋ ਮੇਰੀ ਬੇਨਤੀ ਹੈ ਫਿਰ ਤੋਂ ਵੀ ਕੁਛ ਵੀ ਮੈਥੋਂ ਗਲਤ ਕਿਹਾ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਆਪ ਜੀ ਤੇ ਵੀ ਬਾਣੀ ਦਾ ਰੰਗ ਚੜਾਉਣ, ਆਪ ਦੇ ਵੀ ਵਿਗੜੇ ਕੰਮ ਬਣਨ ਜੀ। ਸਤਿ ਸ੍ਰੀ ਅਕਾਲ ਜੀ।